ਬੀਚ ਗੱਲ ਕਰਾਂ ਕਿ ਹਿੰਦੀ ਮੈਨੂੰ ਕਹਿਣ ਲੱਗੇ ਪੰਜਾਬੀ 'ਚ ਗੱਲ ਕਰ ਕਿਉਂਕਿ ਸਾਰੇ ਪੰਜਾਬੀ ਗਾਣੇ ਸੁਣਦੇ ਆ ਦੇਸ਼ ਨੂੰ ਆਜ਼ਾਦ ਹੋਏ ਤਕਰੀਬਨ 80 ਸਾਲ ਤੋਂ ਨੇੜੇ ਹੋ ਗਏ ਇੱਕ ਗੱਲ ਤੁਸੀਂ ਦੇਖੀ 80 ਸਾਲਾਂ ਵਿੱਚ ਤਰੱਕੀ ਕਿੱਥੇ ਹੋਈ 80 ਸਾਲਾਂ ਵਿੱਚ ਤਰੱਕੀ ਸ਼ਹਿਰਾਂ 'ਚ ਹੋਈ ਪਿੰਡਾਂ 'ਚ ਨਹੀਂ ਹੋਈ ਉਹਦਾ ਕਾਰਨ ਕੀ ਹੈ ਸਰਕਾਰਾਂ ਉਹਨਾਂ ਪਾਰਟੀਆਂ ਦੀ ਬਦੌਣੇ ਰਹੇ ਤੁਸੀਂ ਜਿਹੜਾ ਕੱਲੇ ਸ਼ਹਿਰਾਂ ਦੀ ਸੋਚਦੇ ਸੀ ਵੱਡੇ ਦੇਹੋਖ ਪਟੀਆਂ ਦੇ ਬਾਰੇ ਸੋਚਦੇ ਸੀ ਅੱਜ ਦੇਖ ਲਓ ਗੜਗੌਂ ਕਿੱਥੋਂ ਤੋਂ ਕਿੱਥੇ ਚਲੇ ਗਿਆ ਪਰ ਰੋहतक ਦੇ ਪਿੰਡ ਉੱਥੇ ਹੀ ਦੇ ਉੱਥੇ ਆ ਗਲਤੀ ਆਪਣੀ ਨਹੀਂ ਹੈ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਇਹਨਾਂ ਦੇ ਦਿਲਾਂ 'ਚ ਗ੍ਰੀਪਤੀ ਕਿਸਾਨ ਪ੍ਰਤੀ ਕੋਈ ਸਰਕਾਰ ਤੇ ਪਿਆਰ ਨਹੀਂ ਇਹ ਕਰਨਾ ਹੈ ਸੇਵਾ ਕਰਨਾ ਨਹੀਂ ਤੁਸੀਂ ਦੇਖ ਲਓ ਰਾਜ ਕਰਨ ਵਾਸਤੇ ਕਿਤੇ ਧਰਮ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾਉਣਗੇ ਇੱਕ ਜਾਤੀ ਨੂੰ ਦੂਜੀ ਜਾਤੀ ਨਾਲ ਲੜਾ ਕੇ ਰਾਜ ਕਰ ਲੈਂਦੇ ਆ ਇਸ ਕਰਕੇ ਮੈਂ ਬੇਨਤੀ ਕਰਨਾ ਆਇਆ ਜੇ ਧਰਮ ਦੇ ਲੋਕ ਇਕੱਠੇ ਹੋ ਸਕਦੇ ਆ ਜਾਤੀ ਦੇ ਲੋਕ ਇਕੱਠੇ ਹੋ ਗਰੀਬ ਕਿਉਂ ਨਹੀਂ ਇਕੱਠੇ ਹੋ ਦੰਦੇ ਜੇ ਗਰੀਬ ਤੇ ਕਿਸਾਨ ਇਕੱਠੇ ਹੋ ਜਾਣ ਆਪਣੀਆਂ ਪਾਰਟੀਆਂ ਨੂੰ ਤਗੜਾ ਕਰ ਲੈਣ ਤੁਸੀਂ ਦੇਖੋਗੇ ਕਿਵੇਂ ਪਿੰਡਾਂ 'ਚ ਤੇ ਗਰੀਬਾਂ ਤੇ ਕਿਸਾਨਾਂ ਦੀ ਤਰੱਕੀ ਹੁੰਦੀ ਅੱਜ ਦੇਸ਼ ਵਿੱਚ ਕਿਸਾਨਾਂ ਦੀ ਕੋਈ ਆਵਾਜ਼ ਨਹੀਂ ਗਰੀਬ ਦੀ ਕੋਈ ਆਵਾਜ਼ ਨਹੀਂ ਕਿਸਾਨੀ ਕਾਨੂੰਨ ਕਾਨੂੰਨ ਬਣਾਏ ਤੁਹਾਨੂੰ ਪੁੱਛਿਆ ਨਹੀਂ ਗਿਆ ਆ ਤਾਂ ਤੁਹਾਡੀ ਹਿੰਮਤ ਹੈ ਤੁਸੀਂ ਲੜਾਈ ਲੜੀ ਨੇ ਇਸਾ ਕਾਨੂੰਨ ਬਣੀ ਗਏ ਸੀ ਮੈਂ ਇੱਕ ਹੋਰ ਗੱਲ ਕਹਿਣਾ ਚਾਹਣਾ ਹੈ ਨੈਸ਼ਨਲ ਪਾਰਟੀ ਤੇ ਖੇਤਰੀ ਪਾਰਟੀ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ ਨੈਸ਼ਨਲ ਪਾਰਟੀ ਕਿਤੇ ਸੂਬੇ ਦੀ ਸਟੇਟ ਦੀ ਗੱਲ ਨਹੀਂ ਕਰੂਗੀ ਉਹ ਉਹ ਸਟੇਟ ਦੀ ਗੱਲ ਕਰੂਗੀ ਜਿੱਥੇ ਜ਼ਿਆਦਾ ਮੈਂਬਰ ਪਾਰਲੀਮੈਂਟ ਕੀ ਜਾਣਦੇ ਹੋ ਦੇਸ਼ជាតិਾਂਤ ਵਿੱਚ 80 ਸਾਲ ਹੋਏ ਐ 80 ਸਾਲਾਂ ਵਿੱਚ ਦੇਸ਼ ਵਿੱਚ ਕੱਲੇ ਤਿੰਨ ਕਿਸਾਨਾਂ ਦੇ ਲੀਡਰ ਪੈਦਾ ਹੋਏ ਜਿਨ੍ਹਾਂ ਨੇ ਥੋੜੀ ਗਰੀਬ ਤੇ ਕਿਸਾਨ ਦੀ ਲੜਾਈ ਲੜੀ ਚੌਧਰੀ ਦੇਵੀ لال ਜੀ ਚੌਧਰੀ ਚਰਨ ਸਿੰਘ ਜੀ ਤੇស្តਾ ਪ੍ਰਕਾਸ਼ ਸਿੰਘ ਬਾਦਲ ਸਾਹਿਬ ਇੰਨਾ ਤਿੰਨਾਂ ਲੀਡਰਾਂ ਨੇ ساری ਜ਼ਿੰਦਗੀ ਲੜਾਈ ਗਰੀਬੀ ਦੀ ਤੇ ਕਿਸਾਨ ਦੀ ਲੜੀ ਹਰ ਫੈਸਲਾ ਉਹਨਾਂ ਦਾ ਕਿਸਾਨ ਦੇ ਹਿੱਤ ਦੇ ਕੇ ਹੁੰਦਾ ਸੀ ਤੇ ਕਰੀਬ ਦਾ ਹਿੱਤ ਦੇ ਕੇ ਹੁੰਦਾ ਸੀ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਤਾਂ ਦੇਖਦੀਆਂ ਕਿ ਵੱਡੇ ਉਦਯੋਗਪਤੀਆਂ ਨੂੰ ਕੀ ਆਪਾਂ ਦੇ ਸਕਦੇ ਆ ਇਸ ਕਰਕੇ ਤੁਸੀਂ ਦੇਖ ਲਓ ਕਿੰਨਾ ਵੱਡਾ ਵਿਤਕਰਾ ਹੈ ਵੱਡੇ ਵੱਡੇ ਉਦਯੋਗਪਤੀਆਂ ਦਾ ਕਰੋੜਾ ਲੱਖਾਂ ਕਰੋੜ ਦੀਮ ਦਾ ਕਰਜ਼ਾ ਮਾਫ਼ ਨਹੀਂ ਕਰਦੇ ਕਿਸਾਨ ਦਾ ਮਕੱਦਾ ਮਾਫ਼ ਨਹੀਂ ਕਰਦੇ ਕਿਉਂਕਿ ਥੋਡੀ ਕੋਈ ਪਾਰਟੀ ਤਾਕਤ ਵਿੱਚ ਨਹੀਂ ਹੈ ਤੁਸੀਂ ਹਰਿਆਣੇ 'ਚ ਵੀ ਦੇਖ ਲਓ ਤੁਹਾਡੇ ਕੋਲੇ ਕੱਲੀ ਇੱਕ ਖੇਤਰੀ ਪਾਰਟੀ ਹੈ ਇੰਡੀਅਨ ਨੈਸ਼ਨਲ ਲੋਕ ਦਲ ਜਿਦਾਂ ਜਿਦਾਂ ਇੰਡੀਅਨ ਨੈਸ਼ਨਲ ਲੋਕ ਦਲ ਦੀ ਸਰਕਾਰ ਆਈ ਹਰਿਆਣੇ ਦੇ ਲੋਕਾਂ ਦੀ ਸਰਕਾਰ ਆਈ ਚੌਧਰੀ ਦੇਵੀ لال ਜੀ ਨਾਲ ਮੈਨੂੰ ਬਹੁਤ ਮੌਕਾ ਮਿਲਿਆ ਉਹਨਾਂ ਨਾਲ ਮੰਗੂ ਸੰਦੇਸੀ ਉਹ ਥੋੜੇ ਵਿੱਚ ਰਹਿੰਦੇ ਸੀ ਗਰੀਬਾਂ ਵਿੱਚ ਰਹਿੰਦੇ ਸੀ ਪਿੰਡਾਂ ਵਿੱਚ ਰਹਿੰਦੇ ਸੀ ਉਹਨਾਂ ਨੂੰ ਥੋੜੀ ਤਕਲੀਫਾਂ ਦਾ ਪਤਾ ਸੀ ਤੁਸੀਂ ਕਹਿੰਨਾ ਕੋਈ ਹੁੰਦੇ ਮੁੱਖ ਮੰਤਰੀ ਨੂੰ ਆ ਕਾਂਗਰਸ ਦੇ ਮੁੱਖ ਮੰਤਰੀ ਨੂੰ ਥੋੜੇ ਬਾਰੇ ਪਤਾ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਓ ਜੇ ਤੁਸੀਂ ਬਚਣਾ ਜੇ ਤੁਸੀਂ ਪਿੰਡਾਂ ਦੀ ਤਰੱਕੀ ਚਾਹਣਿਓ ਗਰੀਬ ਦੀ ਤਰੱਕੀ ਚਾਹਣਿਓ ਕਿਸਾਨ ਦੀ ਤਰੱਕੀ ਚਾਹਣਿਓ ਤੇ ਤੁਹਾਡੇ ਕੋਲੇ ਕੋਈ ਚਾਰਾ ਨਹੀਂ ਇੱਕੋ ਇੱਕ ਚਾਰਾ ਜੇ ਬਚਣਾ ਹਰਿਆਣੇ ਨੇ ਇੰਡੀਅਨ ਨੈਸ਼ਨਲ ਲੋਕ ਦਲ ਨੂੰ ਅੱਗੇ ਲੈ ਕੇ ਆਓ ਤਾਂ ਬਚੋਗੇ ਤੁਸੀਂ ਤੁਸੀਂ ਆਪ ਦੇਖ ਲਓ ਹੁਣ ਤੁਹਾਡੇ ਸਾਹਮਣੇ ਆ ਪੰਜਾਬ ਦੇ ਲੋਕਾਂ ਨੇ ਤਜਰਬਾ ਕੀਤਾ ਆ ਝਾੜੂ ਵਾਲੇ ਦਿੱਲੀੋਂ ਲਿਆਏ ਅੱਜ ਪਛਤਾਈ ਜਾਂਦੇ ਅੱਜ ਪੰਜਾਬ ਝੜਾ ਨਾਲ ਅੱਧਾ ਪੰਜਾਬ ਤਬਾਹ ਹੋ ਗਿਆ ਨਾ ਸੈਂਟਰ ਨੇ ਬਾਹ ਫੜੀ ਤੇ ਨਾ ਹੀ ਸੂਬੇ ਦੀ ਸਰਕਾਰ ਨੇ ਕਿਉਂਕਿ ਦੋਨੋਂ ਹੀ ਆਪਣੇ ਆਪ ਨੂੰ ਬਾਹਰ ਲਿਆ ਜੇ ਕੋਈ ਕਿਸਾਨਾਂ ਵਿੱਚ ਵਿਚਰਿਆ ਜੇ ਉਹਨਾਂ ਕੋਲ ਸਾਰਾ ਬਣਿਆ ਤੇ ਕਾਲੀ ਦਲ ਬਣਿਆ ਕਿਉਂਕਿ ਜਿਵੇਂ ਇੰਡੀਆ ਨੈਸ਼ਨਲ ਲੋਕ ਦਲ ਹਰਿਆਣੇ 'ਚ ਹੈ ਓਵੇਂ ਪੰਜਾਬ 'ਚ ਰੋਮਣੀ ਕਾਲੀ ਦਲ ਹੈ ਸਾਡੇ ਦੋਨੋਂ ਪਾਰਟੀਆਂ ਵਾਸਤੇ ਅਸੀਂ ਜਿਉਣਾ ਵੀ ਤੁਹਾਡੇ ਸੂਬੇ 'ਚ ਹੈ ਅਸੀਂ ਮਰਨਾ ਵੀ ਇੱਥੇ ਹੈ ਸਾਡੇ ਵਾਸਤੇ ਸਾਰਾ ਕੁਝ ਹੀ ਆਪਣਾ ਸੂਬਾ ਹੈ ਆ ਦਿੱਲੀ ਵਾਲੀ ਨੈਸ਼ਨਲ ਪਾਰਟੀਆਂ ਵਾਸਤੇ ਥੋੜਾ ਸੂਬਾ ਇਕੱਲਾ ਰਾਜ ਕਰਨ ਵਾਸਤੇ ਹੈ ਥੋੜੀ ਸੇਵਾ ਜਾਂ ਥੋੜੀ ਤਰੱਕੀ ਵਾਸਤੇ ਨਹੀਂ ਅੱਜ ਆਪਾਂ ਸਾਰੇ ਇਕੱਠੇ ਹੋਏ ਆਂ ਚੌਧਰੀ ਦੇਵੀ لال ਜੀ ਦੀ 112 ਸਾਲ ਦੀ ਜਨਮ ਜਿਹੜੀ ਜਨਮ ਦਿਹਾੜੀ ਹੈ ਉਹਨੂੰ ਮਨਾਉਣ ਵਾਸਤੇ ਚੌਧਰੀ ਦੇਵੀ لال ਜੀ ਦਾ ਮੇਰੇ ਪਿਤਾ ਬਾਦਲ ਸਾਹਿਬ ਦਾ ਸਕੇ ਭਰਾ ਮਾਂ ਮੰਗੂ ਰਿਸ਼ਤਾ ਸੀ ਮੈਨੂੰ ਯਾਦ ਹੈ ਜੇ ਮੇਰਾ ਕੋਈ ਕੰਮ ਹੁੰਦਾ ਮੈਨੂੰ ਕਿਤੇ ਵੀ ਜ਼ਿੰਦਗੀ ਚੋਦੀ ਦੇਵ ਲਾਲ ਨੇ ਨਾ ਨਹੀਂ ਕੀਤੀ ਬੱਲੇ ਚਟਾਲਾ ਸਾਹਿਬ ਨੂੰ ਨਾ ਕਰ ਸਕਦੇ ਸੀ ਅਬੇ ਭਾਈ ਸਾਹਿਬ ਨੂੰ ਨਾ ਕਰ ਸਕਦੇ ਸੀ ਪਰ ਮੈਨੂੰ ਨਹੀਂ ਕੀਤਾ ਉਵੇਂ ਹੀ ਬਾਦਲ ਸਾਹਿਬ ਮੈਨੂੰ ਨਾ ਕਰ ਸਕਦੇ ਸੀ ਪਰ ਇਹਨਾਂ ਨੂੰ ਕੋਈ ਨਾ ਨਹੀਂ ਕਰ ਸਕਦੇ ਐ ਜਾ ਭਰਾ ਮਾਂ ਵਾਲਾ ਰਿਸ਼ਤਾ ਤੁਸੀਂ ਦੇਖ ਲਓ ਇਹ ਯਾਰ ਰਖਦਾ ਮੱਲਾ ਜੇ ਦੀ ਵਿਸਾਲ ਬਹੁਤ ਘੱਟ ਮਿਲੀ ਹੋਣੀ ਹੈ ਤੁਸੀਂ ਵੱਡੇ ਬਾਦਲ ਸਾਹਿਬ ਚੌਧਰੀ ਦੇਵੀ لال ਜੀ ਜਿਹਦੇ ਅੱਪਰ ਤੋਂ ਚਲੇ ਗਏ ਵੱਡੇ ਬਾਦਲ ਸਾਹਿਬ ਨੇ ਪੰਜਾਬ ਦੇ ਸਾਡੇ ਪਿੰਡ ਇੱਕ ਚੌਧਰੀ ਦੇਵੀ لال ٹرسٹ ਬਣਾਇਆ ਹੈ ਜਿੱਥੇ ਇੱਕ ਸਕੂਲ ਹੈ ਜਿੱਥੇ 700 ਬੱਚਿਆਂ ਨੂੰ ਮੁਫਤ ਪੜਾਉਂਦੇ ਆ ਗਰੀਬ ਬੱਚਿਆਂ ਨੂੰ ਚੌਧਰੀ ਦੇਵੀ لال ਜੀ ਦੇ ਨਾਂ ਤੇ ਤੁਸੀਂ ਕਿੱਲੇ ਵਾਲੀ ਮੰਡੀ ਚਲੇ ਜਾਓ ਇਸ ਤੇ ਤੋਂ ਨੋ ਪਰਮਾਨ ਦਾ ਸੱਜੂ ਲੱਗਿਆ ਚੌਧਰੀ ਦੇਵੀ لال ਜੀ ਦਾ ਤੇ ਬਾਦਲ ਸਾਹਿਬ ਦਾ ਇਸ ਕਰਕੇ ਮੈਂ ਬੇਨਤੀ ਕਰਨ ਆਇਆ ਹਾਂ ਧਿਆਨੇ ਵਾਲਿਓ ਤਜਰਬਾ ਕਰਨਾ ਛੱਡ ਦਿਓ ਇਹ ਤੁਸੀਂ ਹਰਿਆਣੇ ਨੂੰ ਅੱਗੇ ਲੈ ਕੇ ਜਾਣਾ ਹੈ ਮੈਂ ਕਹਿੰਦਾ ਸੱਚੇ ਵਾਰਿਸ ਚੌਧਰੀ ਦੇਵੀ لال ਜੀ ਮੇਰੇ ਵੀਰ ਅਬੇ ਸਿੰਘ ਚਟਾਲਾ ਜੀ